ਮੈਂ ਚਾਚੂ ਨੂੰ ਡਰਾਵਾ ਦੇਣੀ, ਚੁੱਪ ਕਰ ਵੇ, ਗਾਂ ਥੋੜੀ ਬੋਲਿਆ ਕਰਨੀ।
ਚੰਗਾ ਡਰਾਵਾ ਈ ਤੇਰਾ। ਸੀਜ਼ਨ ਦਾ ਪਹਿਲਾ ਸਾਗ ਤੇ ਪਹਿਲੀ ਮੱਕੀ ਦੀ ਰੋਟੀ।
ਮੱਖੀਆਂ ਵੀ ਆ ਗਈਆਂ।
ਓ ਗੁਰਨਵਾਜ ਆ ਗਿਆ, ਗੁਰਨਵਾਜ ਮਿਲ ਪਿਆ ਮੈਨੂੰ ਰਸਤੇ 'ਚ। ਹੈਲੋ ਗੁਰਨਵਾਜ ਸਿੰਘ, ਕਿੱਥੇ ਚੱਲੇ ਜੇ? ਗੁਰਨਵਾਜ ਸਿੰਘ, ਕਿੱਥੇ ਚੱਲੇ ਜੇ? ਮੰਮੀ ਸਤਿ ਸ਼੍ਰੀ ਅਕਾਲ, ਡੈਡੀ ਸਤਿ ਸ਼੍ਰੀ ਅਕਾਲ। ਗੁਰਨਵਾਜ, ਕਿੱਥੇ ਚੱਲੇ ਜੇ? ਮੈਂ ਤਾਂ ਅਨਹਦ ਪਹੁੰਚਣ ਡਿਆ ਸਕੂਲ ਤੇ ਸਕੂਲ ਪ੍ਰੇਅਰ ਸ਼ੁਰੂ ਹੋ ਗਈ ਹੈ ਨਾ। ਅੱਜ ਪਹਿਲਾਂ ਨਹੀਂ ਕਰਤੀ ਹੈਂ? ਓਨੇ ਟਾਈਮ ਤੇ ਹੁੰਦੀ, ਫਿਰ ਆਪਾਂ ਲੇਟ ਹੋ ਗਏ ਜਾਪਦੇ। ਆਓ ਬੱਚੇ ਸਾਰੇ ਬਾਹਰ ਖਲੋਤੇ ਆ। ਆਓ, ਇਹ ਵੀ ਵੇਖਣ ਡਏ ਜੇ ਤੁਸੀਂ, ਇਹ ਹੈਗਾ ਸੀ ਕਾਟਨ ਦੇ ਉੱਤੇ ਤੇ ਇਹਦਾ ਪਾਇਆ ਸੀ ਬਾਹਾਂ ਦਾ ਡਿਜ਼ਾਈਨ ਤੇ ਆਹ ਜਿਹੜਾ ਇਹ ਵੀ ਇਧਰੋਂ ਇਹਦਾ ਬਾਹਾਂ ਦਾ ਡਿਜ਼ਾਈਨ ਸੀ ਤੇ ਆਹ ਜਿਹੜਾ ਸੀਗਾ ਆਹ ਘੇਰੇ ਦੇ ਉੱਤੇ। ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। Welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਅਨਹਦ ਵੱਲੋਂ ਵੀ ਸੁਸਤੀ ਭਰੀ ਸਤਿ ਸ੍ਰੀ ਅਕਾਲ। ਜ਼ਿਆਦਾਤਰ ਪਿਆਰ ਭਰੀ ਹੁੰਦੀ, ਪਰ ਅਨਹਦ ਵੱਲੋਂ ਅੱਜ ਸੁਸਤੀ ਭਰੀ ਸਤਿ ਸ੍ਰੀ ਅਕਾਲ ਹੋ ਗਈ ਜੀ। ਕਿਉਂ ਅਨਹਦ ਇੰਨੀ ਸੁਸਤੀ ਪਾਈ ਅੱਜ? ਅੱਜ ਮਾੜਾ ਜਿਹਾ ਮੌਸਮ ਚੇਂਜ ਹੋਇਆ, ਅਨਹਦ ਨੇ ਨਾਲ ਹੀ, ਨਹੀਂ ਅੱਜ ਗੱਡੀ ਤੇ ਜਾਣਾ, ਕਹਿੰਦੀ ਠੰਡ ਲੱਗਦੀ ਏ। ਸ਼ੁਕਰ ਕੀਤਾ ਕਿਤੇ ਮਾਸਾ ਮੌਸਮ ਚੇਂਜ ਹੋਇਆ, ਕਿਤੇ ਠੰਡ ਆਉਣ ਲੱਗੀ ਅਨਹਦ। ਹੈਂ, ਬੋਲਦਾ ਨਹੀਂ? ਮੈਂ ਕਿਹਾ ਸ਼ੁਕਰ ਹੋਇਆ ਕਿਤੇ ਮਾਸਾ ਠੰਡ ਆਉਣ ਲੱਗੀ ਆ ਤੇ ਤੂੰ ਹੁਣ ਮੈਨੂੰ ਕਹਿਣ ਲੱਗ ਪਿਆ ਗੱਡੀ ਲੈ ਕੇ ਜਾਇਆ ਕਰੀਂ। ਸਿਆਲ ਜਦੋਂ ਆਊਗਾ ਫਿਰ ਉਦੋਂ ਵੇਖਾਂਗੇ, ਫਿਲਹਾਲ ਦੀ ਘੜੀ ਤੇ ਅਜੇ ਮੌਸਮ ਵਧੀਆ ਨਾ, ਐ ਠੰਡਾ ਠੰਡਾ ਕੂਲ ਕੂਲ। ਹੈਂ, ਕਿੱਦਾਂ ਚੱਲਣ ਡਿਆ ਪੇਪਰ ਤੇਰੇ ਫਿਰ? ਗੁੱਡ ਆ, ਵੈਰੀ ਗੁੱਡ। ਅੱਜ ਕਾਹਦਾ ਪੇਪਰ ਹੈ?
ਪੰਜਾਬੀ ਦਾ।
ਪੰਜਾਬੀ ਆਉਂਦੀ ਆ? Very good.
ਮੈਨੂੰ ਸਾਰੀ ਗਿਣਤੀ ਆਉਂਦੀ, ਮੈਂ ਲਰਨ ਵੀ ਨਹੀਂ ਕੀਤੀ। ਮੈਂ ਸਾਰੀ ਟਿਊਸ਼ਨ ਵਾਲੀ ਮਾਸੀ ਨੂੰ ਸਾਰਾ ਏਦਾਂ ਹੀ ਟੈਸਟ ਦੇਤਾ, ਮੈਂ ਲਰਨ ਵੀ ਨਹੀਂ।
ਬਿਨਾਂ ਲਰਨ ਕੀਤੇ ਪੰਜਾਬੀ ਦਾ?
ਪੰਜਾਬੀ ਦੀ ਗਿਣਤੀ ਦਾ ਏਦਾਂ ਟੈਸਟ।
ਅੱਛਾ, ਅੱਛਾ, ਅੱਛਾ। 1, 2, 3, 4, 5। Very good.
10 ਤੱਕ।
10 ਤੱਕ? ਨਹੀਂ, 10 ਤੋਂ ਅੱਗੇ ਵੀ ਸਿੱਖੋਗੇ, 10 ਤੱਕ ਕੀ ਸਿੱਖਣੀ?
ਮੈਮ ਨੇ 10 ਤੱਕ ਸਿਖਾਈ।
ਅੱਛਾ ਜੀ, ਆਈ ਇੱਥੋਂ ਤੱਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਵਧੀਆ? ਚਲੋ।
ਗਰਾਊਂਡ ਗਈ ਹਾਂ।
ਅਨਹਦ ਜਾਂਦਾ ਹੁਣ ਗਰਾਊਂਡ 'ਚ, ਸ਼ਾਮਾਂ ਨੂੰ ਜਾਂਦਾ ਡੇਲੀ ਵਾਲੀਬਾਲ ਖੇਡਣ।
ਕਿਸੇ ਦਿਨ ਤੁਹਾਨੂੰ ਵਿਖਾਵਾਂਗੇ।
ਅਨਹਦ ਕਹਿੰਦੀ ਮੇਰਾ ਉਹ ਵੀ ਵਲੌਗ ਬਣਾ ਕੇ ਲਿਆਇਓ ਗਰਾਊਂਡ ਦਾ ਵੀ।
ਸਕੇਟਿੰਗ ਦਾ ਤਾਂ ਬਣਾ ਲਿਆ, ਜਿੱਥੇ ਮੈਂ ਗਈ ਨਹੀਂ।
ਸਕੇਟਿੰਗ ਇੱਕ ਦਿਨ ਕੀਤੀ, ਮੁੜ ਕੇ ਖੱਲੀਆਂ ਪੈ ਗਈਆਂ, ਅਗਲੇ ਦਿਨ ਗਈ।
ਨਹੀਂ, ਸਕੇਟਿੰਗ ਮੇਰੇ ਫਰੈਂਡਸ ਨਹੀਂ ਕਰਨੀ।
ਹਾਂ, ਇੱਥੇ ਤੇਰੀਆਂ ਫਰੈਂਡ ਵੀ ਹੈਗੀਆਂ ਹਨਾ?
ਨਾਲੇ ਲਾਗੇ ਵੀ ਆ।
ਲਾਗੇ ਵੀ ਆ। ਤੇ ਉੱਤੋਂ ਗਰਾਊਂਡ ਮਾਮੇ ਦੀ, ਹਨਾ? ਚਲੋ ਫਿਰ।
ਛੋਟੇ ਛੋਟੇ ਡੌਗਸ ਆ ਗਏ ਸੀ ਗਰਾਊਂਡ ਵਿੱਚ, ਆਪਾਂ ਉਹਦੇ ਨਾਲ ਖੇਡਦੇ ਰਹੇ।
ਪੱਪੀ।
ਪਪੀਜ਼।
ਹਾਂ, ਚਲੋ ਮਿਲਦੇ ਆਂ ਫਿਰ ਪਹੁੰਚ ਕੇ ਸਕੂਲ। ਹੁਣ ਅਨਹਦ ਨੂੰ ਛੱਡ ਦਈਏ, ਫਿਰ ਬਾਕੀ ਮਾਰਦੇ ਆਂ ਗੱਲਾਂ ਬਾਤਾਂ ਤੁਹਾਡੇ ਨਾਲ। ਮੈਂ ਤਾਂ ਅਨਹਦ ਪਹੁੰਚਣ ਡਏ ਸਕੂਲ ਤੇ ਸਕੂਲ ਪ੍ਰੇਅਰ ਸ਼ੁਰੂ ਹੋ ਗਈ ਅਨਹਦ। ਅੱਜ ਪਹਿਲਾਂ ਨਹੀਂ ਕਰਤੀ? ਹੈਂ? ਓਨੇ ਟਾਈਮ ਤੇ ਹੁੰਦੀ, ਫਿਰ ਆਪਾਂ ਲੇਟ ਹੋ ਗਏ ਜਾਪਦੇ। ਆਓ ਬੱਚੇ ਸਾਰੇ ਬਾਹਰ ਖਲੋਤੇ ਆ। ਆਓ ਸਾਰੇ ਬੱਚੇ ਉਹਨਾਂ ਦੇ ਖਲੋਤੇ ਈ। Attention stand at ease. ਓ ਗੁਰਨਵਾਜ ਆ ਗਿਆ, ਗੁਰਨਵਾਜ ਮਿਲ ਪਿਆ ਮੈਨੂੰ ਰਸਤੇ 'ਚ। ਹੈਲੋ ਗੁਰਨਵਾਜ ਸਿੰਘ, ਕਿੱਥੇ ਚੱਲੇ ਜੇ? ਗੁਰਨਵਾਜ ਸਿੰਘ, ਕਿੱਥੇ ਚੱਲੇ ਜੇ? ਮੰਮੀ ਸਤਿ ਸ਼੍ਰੀ ਅਕਾਲ, ਡੈਡੀ ਸਤਿ ਸ਼੍ਰੀ ਅਕਾਲ। ਗੁਰਨਵਾਜ, ਕਿੱਥੇ ਚੱਲੇ ਜੇ? ਹੈਂ? ਮੈਂ ਤੁਹਾਨੂੰ ਮਿਲਣ ਆਉਣਾ, ਤੁਸੀਂ ਭੱਜ ਚੱਲੇ ਜੇ।
ਅੱਜ ਲੇਟ ਹੋ ਗਏ ਨਾ।
ਹੈਂ? ਵੇਖ ਕਿੱਧਰ ਪਿੱਛੇ ਵੇਖਣ ਡਿਆ, ਦੀਦੀ ਨਹੀਂ ਹੈਗੀ। ਦੀਦੀ ਨੂੰ ਮੈਂ ਛੱਡ ਆਇਆ ਸਕੂਲ।
ਚਲੋ ਅਸੀਂ ਆ ਜਾਂਦੇ।
ਜਾਣਾ ਕਿੱਥੇ ਪੁੱਛ ਲਾ। ਗੁਰਦੁਆਰੇ ਚੱਲੇ।
ਗੁਰਦੁਆਰੇ ਚੱਲੇ।
ਬਾਏ ਗੁਰਨਵਾਜ। ਹੈਲੋ ਗੁਰਨਵਾਜ, ਸਤਿ ਸ਼੍ਰੀ ਅਕਾਲ। ਉਹ ਡੈਡੀ ਰਹਿ ਗਏ ਈ।
ਆ ਸਗੋਂ ਅੱਗੇ ਲੀੜੇ ਗੰਦੇ ਹੁੰਦੇ, ਭੱਜ ਆਇਆ ਸਾਡੇ ਨਾਲ।
ਡੈਡੀ ਰਹਿ ਗਏ, ਡੈਡੀ ਐਕਟਿਵਾ ਤੇ ਆਉਣਗੇ ਹੁਣ।
ਓਏ ਡੈਡੀ।
ਗੁਰਨਵਾਜ ਹੁਣ ਜਾਊ ਮੇਰੇ ਨਾਲ। ਹੈਂ ਗੁਰਨਵਾਜ?
ਵਾਹਿਗੁਰੂ ਕਰਨ।
ਚੱਲੀਏ, ਬਾਬਾ ਜੀ ਨੂੰ ਮਿਲੀਏ। ਵਾਹਿਗੁਰੂ। ਬਾਬਾ ਜੀ ਵਾਹਿਗੁਰੂ। ਪਾਪਾ ਆਇਆ ਇਹਦਾ? ਹਾਂ। ਉਹ ਗੁਰਨਵਾਜ, ਮੌਸਮ ਕਿੱਡਾ ਸੋਹਣਾ ਆਇਆ ਵੇ, ਬੱਦਲ ਕਿੰਨੇ ਵਧੀਆ ਆਏ। ਮੈਂ ਤੇ ਗੁਰਨਵਾਜ ਹੁਣੇ ਬਾਬਾ ਜੀ ਦੇ ਮੱਥਾ ਟੇਕ ਲਿਆ, ਬਾਬਾ ਜੀ ਦੇ ਵਾਹਿਗੁਰੂ ਵਾਹਿਗੁਰੂ ਕਰਕੇ, ਤੇ ਹੁਣ ਗੁਰਨਵਾਜ ਆ ਗਿਆ ਗੱਡੀ ਦੇ ਵਿੱਚ। ਤੇ ਨਹੀਂ ਹੋਇਆ, ਗੁਰਨਵਾਜ ਗੱਡੀ ਦੇ ਵਿੱਚ ਨਹੀਂ ਆਇਆ। ਆ ਗਿਆ ਗੱਡੀ 'ਚ ਕਿ ਨਹੀਂ ਆ ਗਿਆ? ਚੱਲ ਜਾ ਹੁਣ ਦਾਦੀ ਕੋਲ, ਮੈਂ ਗੱਡੀ ਚਲਾਵਾਂ ਫਿਰ। ਨਹੀਂ ਯਾਰ, ਯਾਰ ਚੱਲ ਜਾ, ਵੇਖ ਲਾ, ਪਲੀਜ਼ ਗੁਰਨਵਾਜ, ਏਦਾਂ ਨਾ ਕਰ ਯਾਰ, ਚੱਲ ਜਾਓ।
ਆ ਦਾਦੂ ਯਾਰ।
ਉਹ ਡੈਡੀ ਵੀ ਆ ਗਏ, ਉਹ ਡੈਡੀ ਵੀ ਆ ਗਏ। ਬਾਏ ਕਰ ਦੇ ਡੈਡੀ ਨੂੰ, ਬਾਏ ਕਰ ਦੇ ਡੈਡੀ ਨੂੰ। ਡੈਡੀ ਕੋਲ ਨਹੀਂ ਜਾਣਾ, ਉਧਰ ਚੱਲ ਦਾਦੀ ਕੋਲ। ਬਾਏ ਕਰ ਦੇ ਡੈਡੀ ਤੋਂ, ਬਾਏ ਕਰ ਦੇ, ਬਾਏ ਕਰ ਦੇ। ਆਉ ਚੱਲ ਜਾ ਦਾਦੀ ਕੋਲ ਜਾ, ਆ ਜਾ, ਆ ਜਾ, ਭੱਜ, ਭੱਜ, ਭੱਜ। ਉਹ ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ। ਅਨਹਦ ਕਿੱਦਾਂ ਫਿਰ, ਠੀਕ ਆ? ਅਨਹਦ ਨੂੰ ਸਕੂਲ ਤੋਂ ਲੈ ਲਿਆ ਹੁਣ। ਮੈਂ ਤੇ ਅਨਹਦ ਦੀ ਮੰਮਾ ਗਏ ਸੀ ਮੱਥਾ ਟੇਕਣ ਬਾਬਾ ਸ਼ਹੀਦਾਂ ਸਾਹਿਬ। ਮੱਥਾ ਟੇਕ ਕੇ ਵਾਪਸ ਆਏ ਤੇ ਅਨਹਦ ਨੂੰ ਰਸਤੇ 'ਚ ਸਕੂਲੋਂ ਲੈ ਲਿਆ ਨਾਲ। ਹੁਣ ਅਨਹਦ ਨੂੰ ਅੱਜ ਸੀਟ ਪਿਛਲੀ ਮਿਲ ਗਈ ਪਰ। ਐ ਅਨਹਦ? ਕੋਈ ਗੱਲ ਨਹੀਂ ਕਹਿੰਦੀ।
ਆਂਹਦਾ ਸਾਨੂੰ ਅੱਜ ਫੇਰ ਮਿਲੇ ਸ਼ਹੀਦਾਂ ਸਾਹਿਬ। ਹਾਂ।
ਸਬਸਕ੍ਰਾਈਬਰ ਦੋ ਤਿੰਨ ਜਣੇ ਮਿਲੇ ਖੇਮਕਰਨ ਤੋਂ ਸੀਗੇ ਜਿਹੜੇ ਅੱਜ ਮਿਲੇ ਸੀਗੇ। ਤੇ ਉਹਨਾਂ ਨੂੰ ਦੋਵਾਂ ਨੂੰ ਪੁੱਛਿਆ ਨਹੀਂ ਕਿੱਥੋਂ ਮਿਲੇ ਸੀਗੇ। Thank you ਤੁਹਾਡਾ, ਵਧੀਆ ਲੱਗਦਾ ਮਿਲ ਕੇ ਸਾਰਿਆਂ ਨੂੰ। ਤੇ ਬਾਕੀ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਦਰਸ਼ਨ ਕੀਤੇ, ਬਹੁਤ ਮਜ਼ਾ ਆਇਆ। ਤੇ ਮੀਂਹ ਪੈਣ ਲੱਗ ਪਿਆ ਨਾ ਤਾਂ ਅੱਜ ਨਿੱਕਾ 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 ਨਿੱਕਾ। ਅਨਹਦ ਸਪਰਿੰਗ ਰੋਲ ਖੋਲ੍ਹਣ ਲੱਗਾ, ਅਨਹਦ ਨਾ ਖੋਲ੍ਹੀਂ। ਹੈਂ? ਧਾਗੇ।
ਅਨਹਦ ਨਾ ਲਫਾਫਾ ਬੰਦ ਨੂੰ ਵੇਖੀ ਜਾਂਦੀ ਖੋਲ ਖੋਲ ਕੇ, ਇਹਦੇ ਚ ਸਪਰਿੰਗ ਰੋਲ।
ਹੋ ਗਿਆ ਇਹਨੂੰ ਤੇ।
ਸਪਰਿੰਗ ਰੋਲ ਆ ਇਹਦੇ ਵਿੱਚ, ਕਹਿੰਦੀ ਸਪਰਿੰਗ ਰੋਲ ਆ ਇਹਦੇ ਚ, ਰੀਲਾਂ ਆ ਪੁੱਤ ਇਹਦੇ ਵਿੱਚ ਮਸ਼ੀਨ ਦੀਆਂ। ਜਾ ਅਨਹਦ, ਮੋਏ ਮੋਏ ਹੋ ਗਿਆ ਤੇਰਾ ਤੇ। ਇਧਰੋਂ ਆਕਾਸ਼ ਡਈ ਆ ਰਜਵਿੰਦਰ ਦਾ ਸਿਰ ਵਾਹ ਕੇ ਦੇਣ। ਆਹ ਲਹਿੰਗਾ ਜਿਹੜਾ ਹੈਗਾ, ਇਹ ਕੱਲ੍ਹ ਤਿਆਰ ਕੀਤਾ ਸੀ ਜਾਗੋ ਵਾਸਤੇ, ਤੇ ਇੱਕ ਵਾਰੀ ਪਾ ਕੇ ਇਹਦੀਆਂ ਫੋਟੋਆਂ ਤੇ ਵੀਡੀਓ ਬਣਾ ਦਿੰਦੇ ਆ, ਜੇ ਕਿਸੇ ਕਸਟਮਰ ਨੇ, ਭੈਣ ਭਰਾ ਨੇ ਲੈਣਾ ਹੋਵੇ ਤਾਂ ਉਹ ਵੀ ਲੈ ਸਕਦਾ। ਤੇ ਬਾਕੀ ਆਹ ਸੂਟ ਜਿਹੜਾ ਤੁਸੀਂ ਵੇਖਣ ਡਏ ਜੇ, ਇਹ ਤੇ ਆਪਾਂ ਰੈਡੀ ਕਰ ਹੀ ਦਿੱਤਾ ਆ। ਤੇ ਇਹਦਾ ਇਧਰੋਂ ਬਾਹਾਂ ਰਹਿ ਗਈਆਂ, ਇਹ ਵੀ ਆਪਾਂ, ਓ ਸੌਰੀ, ਚਾਕਾਂ ਰਹਿ ਗਈਆਂ। ਚਾਕਾਂ ਰਹਿ ਗਈਆਂ ਨਾ ਆਕਾਸ਼ ਇਹਦੀਆਂ?
ਹਾਂਜੀ।
ਇਹਦੀਆਂ ਚਾਕਾਂ ਰਹਿ ਗਈਆਂ, ਉਹ ਵੀ ਆਪਾਂ ਹੁਣੇ ਰੈਡੀ ਕਰ ਦੇਣੀਆਂ ਬਸ। ਅੱਜ ਗੁਰਨਵਾਜ ਆਇਆ ਸਾਡੇ ਕੋਲ, ਪਜਾਮਾ ਕੁੜਤਾ ਪਾਇਆ ਪੂਰਾ।
ਪਜਾਮਾ ਕੁੜਤਾ ਵਿਖਾਉਣਾ।
ਗੁਰਨਵਾਜ ਬਣਿਆ ਪੰਜਾਬੀ ਗੱਭਰੂ। ਹੈਲੋ ਗੱਭਰੂ, ਹੈਲੋ ਗੱਭਰੂ। ਉੱਠੋ ਭਾਜੀ, ਪੀ ਲਓ ਤੁਸੀਂ ਵੀ।
ਯਾਰ, ਮੈਂ ਤਾਂ ਕੋਕ ਨਹੀਂ ਪੀਣਾ, ਮੇਰੇ ਨਾ ਇੱਥੇ ਇੱਕ ਗੈਸ ਸੀ।
ਕੋਕ ਮੰਗਾ ਦਿੰਦੇ ਤੈਨੂੰ।
ਮੇਰੇ ਵਾਸਤੇ ਹੁਣ ਮੇਰੇ ਕਰਕੇ ਰੱਖ।
ਇਹਦਾ ਕਰਕੇ ਬੰਦ ਕੀਤੀ ਕੋਕ ਅਸੀਂ।
ਜਿੱਦਾਂ ਆਮਲੀ ਨਸ਼ੇ ਤੇ ਲੱਗਾ ਹੋਇਆ, ਬੰਦ ਕਰ ਦਿੱਤਾ।
ਇਹਦਾ ਮੰਗਾ ਦਿੰਦੇ, ਮੰਗਾ ਦਿੰਦੇ, ਹੁਣੇ ਮੰਗਾ ਦਿੰਦੇ। ਹੈਲੋ ਗੁਰਨਵਾਜ, ਹੈਲੋ ਗੁਰਨਵਾਜ, ਬੜੀ ਟੌਰ ਮਾਰੀ ਅੱਜ। ਅੱਜ ਪਜਾਮਾ ਕੁੜਤਾ ਪਾਇਆ ਗੁਰਨਵਾਜ ਨੇ, ਪੂਰੀ ਟੌਰ ਕੱਢੀ ਅੱਜ ਤੇ। ਐਮਐਲਏ ਸਾਹਿਬ ਬਣੇ ਜੇ ਅੱਜ।
ਬਸ, ਬਸ।
ਠੀਕ ਹੈ ਮਿੱਠਾ, ਲੈ ਹੋਰ।
ਸਾਡੇ ਕੋਲ
ਬਹਿ ਜਾਓ, ਬਹਿ ਜਾਓ ਤੁਸੀਂ। ਸਾਗ ਸਪੈਸ਼ਲ ਤੁਹਾਡੇ ਲਈ ਸਾਗ ਬਣ ਡਿਆ, ਵੇਖੋ।
ਤੁਹਾਨੂੰ ਸਾਗ ਨਾਲ ਮੱਕੀ ਦੀਆਂ ਰੋਟੀਆਂ ਖਵਾਉਣੇ ਆ।
ਆਹੋ, ਤੁਸੀਂ ਭੱਜਣ ਦੀ ਕਰਨ ਡਏ।
ਮੱਕੀ ਦਾ ਦੁਕਾਨ ਤੇ ਤਾਂ ਨਹੀਂ ਆ।
ਮੰਗਾ ਲਾਂਗੇ ਆਟਾ, ਆਟਾ ਕਿਹੜਾ ਦੂਰੋਂ ਲੈਣ ਜਾਣਾ। ਬਹਿ ਜਾ ਓਏ, ਸਾਗ ਤੇ ਮੱਕੀ ਦੀ ਰੋਟੀ ਬਣਨ ਲੱਗੀ।
ਬੈਠਾ ਹੀ ਇਹੋ ਨਹੀਂ।
ਤੇ ਗੱਡੀ ਲੈ ਜਾਓ। ਤੇ ਤੁਸੀਂ ਗੱਡੀ ਲੈ ਜਾਓ, ਸਵੇਰੇ ਲੈ ਆਵਾਂਗੇ।
ਅੰਕਲਾਂ ਤੇ ਬੈਠ।
ਮੈਂ ਤੁਹਾਨੂੰ ਖਵਾ ਕੇ
ਬਹਿ ਜਾ, ਤੁਹਾਨੂੰ ਸਾਗ ਖਾ ਕੇ ਵਿਖਾਈਏ।
ਚੱਲ ਬਹਿ ਜਾਓ, ਗੱਡੀ ਲੈ ਜਾਓ।
ਆਹੋ, ਅੰਦਰ ਬਹਿ ਜਾਓ।
ਆ ਜਾਓ, ਆ ਜਾਓ। ਆ ਜਾਓ, ਨਾਲੇ ਤੁਹਾਨੂੰ ਗਰਮ ਗਰਮ ਸੂਟ ਵਿਖਾਈਏ ਤੇ ਨਾਲੇ ਤੁਹਾਨੂੰ ਗਰਮ ਗਰਮ ਸਾਗ ਖਵਾਈਏ।
ਕਾਂਦਾ ਬੂਟਾ ਲੈਣਾ ਪੀ ਕੇ।
ਲੈ ਦੇ, ਲੈ ਦੇ, ਜਾ।
ਵੀਰ ਜੀ ਅੰਦਰ ਅੰਦਰ ਰਹਿੰਦੇ, ਬਾਹਰ ਜਾਣਾ ਜੇ ਬਾਹਰ ਮੈਂ ਅੰਦਰ।
ਨਿਆਣੇ ਦਾ ਕੰਮ ਹੀ ਇਹੋ ਹੁੰਦਾ।
ਬਹਿ ਜਾਓ, ਬਹਿ ਜਾਓ, ਕਿਉਂ ਨਹੀਂ, ਦੱਸ ਹੈ।
ਤੇ ਨਾ ਖਾਇਓ।
ਜਿਹਨੇ ਖਾਣੀ ਉਹਨੂੰ ਖਾ ਲੈਂਦੇ ਤੁਸੀਂ।
ਉਹਦਾ ਵਿਚਾਰਾ ਜੀ ਕਰਨ ਡਿਆ ਸਾਗ ਖਾਣ ਨੂੰ ਤੇ ਤੁਸੀਂ ਉਹਦਾ ਮਜ਼ਾ ਮਾਰੀ ਜਾਂਦੇ।
ਇੱਕ ਦੇ ਅੱਗੇ ਵਿਚਾਰੇ ਪਤਾ ਨਹੀਂ ਕਿਹਨੇ ਏਦਾਂ ਕੀਤਾ, ਖਰੇ ਗੁਰਿੰਦਰ ਭਾਈ ਨੇ ਕਿ ਸੰਦੀਪ ਭਾਈ ਨੇ ਕੀਤਾ ਸੀ।
ਪਤਾ ਨਹੀਂ, ਭਾਜੀ ਨੂੰ ਖਰੇ ਮਿਲਣ ਗਏ ਅਸੀਂ ਤੇ ਬਰਫੀ ਧੋਈ। ਆਹੋ, ਬਰਫੀ ਧੋਈ ਏਅਰਪੋਰਟ ਤੇ ਇਹਦੇ ਨਾਲ। ਬਰਫੀ ਬੜੀ ਸਵਾਦ ਸੀ। ਭਾਜੀ ਇੱਕ ਪੀਸ ਲੈ ਕੇ ਤੇ ਅੱਧਾ ਅੱਧਾ ਕਰ ਲੈਂਦੇ।
ਅਨੰਦ, ਕੀ ਕਰਨਾ ਪਤਾ ਇਹਨੂੰ ਗੇੜਾ ਕਦੋਂ ਆਉਂਦਾ?
ਰਿਸ਼ਤਾ ਭਾਈ ਦਾ ਨਹੀਂ, ਜਿਹਨੇ ਕਹਿਣਾ ਜੇ।
ਹੋਰ ਕੋਈ ਇਹਨਾਂ ਨੇ ਮਾਰ ਦੇਣਾ ਇਹਨੂੰ।
ਮੈਂ ਤਾਂ ਭਾਈ ਨੂੰ ਆਖਿਆ ਸੀ, ਮੈਂ ਬੰਦਿਆਂ ਕੋ ਆਪਣਾ ਪੀਸ ਫੜਿਆ ਕਰ, ਏਦਾਂ ਦੇ ਕੰਮ ਨਾ ਕਰਿਆ ਕਰ। ਮੈਂ
ਆਂਦੇ ਲਾਗੇ ਬਹਿ, ਤੈਨੂੰ ਪੁੱਤ ਵੀ ਕਹਿੰਦਾ ਵੀਰ।
ਤੇ ਇਧਰੋਂ ਰਜਵਿੰਦਰ ਬਣਾਉਣ ਡਈ ਮਕਈ ਦੀਆਂ ਰੋਟੀਆਂ।
ਨਾਲ ਸਰੋਂ ਦਾ ਸਾਗ।
ਨਾਲ ਹੈਗਾ ਸਾਗ।
ਨਾਲ ਮੂਲੀ।
ਪੂਰਾ ਅੱਜ ਦੇ ਪੰਜਾਬੀ ਜਾਇਕਾ ਬਣਾਇਆ ਪੂਰਾ।
ਨਾਲ ਉਹ ਵੀ ਹੈਗਾ, ਮੱਖਣ ਵੀ।
ਆਈ ਸ਼ਾਬਾਸ਼। ਤੇ ਇਧਰੋਂ ਫੁਲਕੇ ਤੇ ਪੱਕ ਗਏ ਆ ਤੇ ਇਧਰੋਂ ਮੱਕੀ ਦਾ ਆਟਾ ਜਿਹੜਾ ਆ ਉਹ ਵੀ ਪੈਕਟ ਵਾਲਾ ਆ ਗਿਆ। ਇਹ ਹੁਣ
ਅਸੀਂ ਸਾਗ ਬਣਾਉਣ ਲੱਗੇ ਹਾਂ ਤੇ ਗੋਰਾ ਆਇਆ ਤੇ ਕਹਿੰਦਾ ਨਾਲ ਮਕਈ ਦੀਆਂ ਰੋਟੀਆਂ ਵੀ ਹੋਣਗੀਆਂ, ਫਿਰ ਅਸੀਂ ਦਵਾ ਦਵ ਆਟਾ ਮੰਗਾਇਆ।
ਮੰਗਾ ਕੇ ਹੁਣ ਤੇ ਹੁਣ ਰੋਟੀ ਪਕਾਈ ਆ ਤੇ ਹੁਣ ਉਹਨੇ ਖਾਣੀ ਆ ਅਜੇ। ਉਹ ਫੋਨ ਵੇਖਣ ਡਿਆ ਬੈਠਾ ਅੰਦਰ।
ਮੈਂ ਸਿੰਪਲ ਰੋਟੀ ਲਾਉਂਦੀ, ਫਿਰ ਮੈਂ ਕਿਹਾ ਚੱਲ ਮਕਈ ਦੀ ਲਾ ਦਿੰਨੇ ਆ।
ਆਹੋ, ਹੁਣ ਤਿਆਰੀ ਹੁਣ ਬਸ ਰੋਟੀ ਦੀ।
ਹਾਂ।
ਚਲੋ ਮਿਲਦੇ ਆਂ, ਮੈਂ ਲਿਆਵਾਂ ਵੇਖ ਕੇ ਕੀ ਕਰਨ ਡਏ। ਸੀਜ਼ਨ ਦਾ ਪਹਿਲਾ ਸਾਗ ਤੇ ਪਹਿਲੀ ਮੱਕੀ ਦੀ ਰੋਟੀ।
ਮੱਖੀਆਂ ਵੀ ਆ ਗਈਆਂ।
ਲੈ ਪੁੱਤ, ਤੂੰ ਵੀ ਤੇਰੀ ਗੱਲ
ਲੈ ਗੁਰਨਵਾਜ ਪੁੱਤ, ਮੱਕੀ ਦੀ ਰੋਟੀ ਖਾ ਪਹਿਲੀ ਵਾਰੀ, ਤੇਰੇ ਸੀਜ਼ਨ ਦੀ ਪਹਿਲੀ ਰੋਟੀ ਤੇਰੀ। ਖਾਓ ਵਾਹਿਗੁਰੂ ਆਖ ਕੇ।
ਉਹ ਆ ਵੀ ਪਾਉਂਦੇ ਵਿੱਚ।
ਹੈਂ? ਪਹਿਲਾਂ ਹੁਣ ਨਹੀਂ।
ਰੋਟੀ ਖਵਾਉਣਾ, ਪਲੇਠੀ ਦੇ ਖਵਾਉਣਾ ਜੀ।
ਹੁਣ ਨਹੀਂ, ਹੁਣ ਸਭ ਕੁਝ ਚੱਲਦਾ।
ਕੀ ਖਾ ਕੇ ਆਏ
ਆਓ ਵੇ ਅਨਹਦ ਵਿੱਚ ਹੈਗਾ ਈ ਇਹ ਵੱਡਾ, ਅਨਹਦ ਨੇ ਪਹਿਲਾਂ ਖਾ।
ਮੈਂ ਵੀ ਨਹੀਂ ਖਾ ਕੇ ਆਈ।
ਖਾਓ, ਖਾਓ, ਰੱਜ ਕੇ ਖਾਓ, ਕੋਈ ਗੱਲ ਨਹੀਂ। ਤੁਸੀਂ ਖਾ ਲਓ, ਉੱਠੋ ਤਾਂ।
ਨਾਲ ਜੀ।
ਮਕਈ ਦੀ ਜੇ।
ਹਾਏ ਹਾਏ।
ਅਨਹਦ ਨੂੰ ਵਾਲਾਂ ਨੇ ਕਮਲ ਪਾ ਦਿੱਤਾ।
ਭੰਗੜਾ ਤੇ ਪਾ ਲਿਆ।
ਗੁਰਨਵਾਜ, ਫੁਲਕਾ ਖਾ ਲੈ, ਸ਼ਾਗ ਤੂੰ ਵੀ ਖਾ ਲਾ ਪੁੱਤ।
ਨਾ, ਬਸ।
ਕੀ ਕਰਨ ਨੂੰ? ਨੀਂਦ ਆਉਣ ਡਈ ਹਨਾ ਮੁੱਤੂ ਨੂੰ, ਨੀਂਦ ਆਉਣ ਡਈ ਸੋਹਣੇ ਨੂੰ। ਮੰਮੀ ਨੂੰ ਬੜੇ ਜ਼ੋਰ ਨਾਲ ਖਵਾਈ ਰੋਟੀ, ਮੰਮੀ ਖਾ ਨਹੀਂ ਡਏ।
ਖਾ ਕੇ ਆਏ ਨਾ, ਮੈਂ ਪਰ ਖਾ ਕੇ ਨਹੀਂ ਆਈ।
ਨਹੀਂ, ਮੱਕੀ ਦੀ ਨਹੀਂ ਨਾ ਖਾ ਕੇ ਆਏ ਤੁਸੀਂ। ਇਹ ਦੂਜੀ ਕਣਕ ਵਾਲੀ ਖਾ ਕੇ ਆਏ ਹੋ।
ਪੁੱਤ, ਕੀ ਲੈਣਾ? ਕੀ ਲੈਣਾ ਹੈ?
ਮੈਂ ਚਾਚੂ ਨੂੰ ਡਰਾਵਾ ਦੇਂਦੀ, ਚੁੱਪ ਕਰ ਵੇ, ਗਾਂ ਥੋੜੀ ਖੋਲਿਆ ਕਰਨੀ।
ਚੰਗਾ ਡਰਾਵਾ ਈ ਤੇਰਾ। ਕੀ ਆਹਨਾ ਤੂੰ? ਇਹ ਹੁਣੇ ਗੁਰਨਵਾਜ ਤੇ ਮੰਮੀ ਹੁਣੀ ਸਾਰੇ ਆਏ ਸੀ ਤੇ ਉਹ ਹੁਣੇ ਪ੍ਰਸ਼ਾਦਾ ਪਾਣੀ ਛਕ ਕੇ ਤੇ ਵਾਪਸ ਗਏ ਆ। ਤੇ ਇਧਰੋਂ ਆਹ ਸੋਹਣਾ ਜਿਹਾ ਸੂਟ ਜਿਹੜਾ ਆਪਾਂ ਰੈਡੀ ਕਰਨ ਡਏ ਹਾਂ, ਇਹ ਵੀ ਵੇਖਣ ਡਏ ਜੇ ਤੁਸੀਂ, ਇਹ ਹੈਗਾ ਸੀ ਕਾਟਨ ਦੇ ਉੱਤੇ ਤੇ ਇਹਦਾ ਪਾਇਆ ਸੀ ਬਾਹਾਂ ਦਾ ਡਿਜ਼ਾਈਨ ਤੇ ਆਹ ਜਿਹੜਾ ਇਹ ਵੀ ਇਧਰੋਂ ਇਹਦਾ ਬਾਹਾਂ ਦਾ ਡਿਜ਼ਾਈਨ ਸੀ ਤੇ ਆਹ ਜਿਹੜਾ ਸੀਗਾ ਆਹ ਘੇਰੇ ਦੇ ਉੱਤੇ, ਇਹ ਬਸ ਇੰਨਾ ਹੀ ਕਸਟਮਰ ਨੇ ਬਣਵਾਇਆ ਸੀਗਾ। ਆਹ ਘੇਰੇ ਦਾ ਡਿਜ਼ਾਈਨ ਆ ਗਿਆ ਇਹਦਾ ਤੇ ਆਹ ਆ ਗਿਆ ਇਹਦੀਆਂ ਬਾਹਾਂ ਦਾ ਡਿਜ਼ਾਈਨ, ਆਹ ਵੀ ਆ ਗਿਆ ਇਹਦੀਆਂ ਬਾਹਾਂ ਦਾ ਡਿਜ਼ਾਈਨ। ਤੇ ਇਦਾਂ ਹੀ ਤੁਸੀਂ ਵੀ ਸਾਡੇ ਕੋਲ ਬਣਵਾ ਸਕਦੇ ਜੇ ਸੋਹਣੇ ਸੋਹਣੇ ਸੂਟ। ਤੇ ਤਕਰੀਬਨ ਮੈਂ ਹਰ ਇੱਕ ਵਲੌਗ ਦੇ ਵਿੱਚ, ਹਰ ਇੱਕ ਵੀਡੀਓ 'ਚ ਤੁਹਾਨੂੰ ਮੈਂ ਸੂਟ ਦਿਖਾ ਹੀ ਦਿੰਦਾ ਕੋਈ ਨਾ ਕੋਈ ਨਵਾਂ ਜਿਹੜਾ ਬਣ ਡਿਆ ਹੁੰਦਾ ਕਸਟਮਰ ਦਾ। ਤੇ ਤੁਸੀਂ ਵੀ ਸੋਹਣਾ ਜਿਹਾ ਸੂਟ ਸਾਡੇ ਕੋਲ ਬਣਵਾ ਸਕਦੇ ਜੇ। ਤੇ ਤੁਸੀਂ ਆਪਣਾ ਫੈਬਰਿਕ ਦੇ ਦਿਓ, ਚਾਹੇ ਸਾਡੇ ਕੋਲ ਲੈ ਲਿਓ, ਜਿੱਦਾਂ ਮਰਜ਼ੀ, ਜਿੱਦਾਂ ਤੁਹਾਡੀ ਚੋਇਸ ਹੋਊਗੀ, ਆਪਾਂ ਉਦਾਂ ਹੀ ਕਰ ਦਾਂਗੇ। ਤੇ ਬਾਕੀ ਫੇਰ ਆਪਾਂ ਨਵੀਂ ਵੀਡੀਓ ਦੇ ਨਾਲ ਮਿਲਾਂਗੇ ਤੁਹਾਨੂੰ। ਤੇ ਇਹ ਵਲੌਗ ਦਾ ਕਰਦੇ ਹਾਂ ਇੱਥੇ ਆਪਾਂ ਐਂਡ। ਤੇ ਬਾਏ ਬਾਏ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਸਾਰਿਆਂ ਤੱਕ ਸੋਹਣੇ ਸੋਹਣੀਆਂ ਕਢਾਈਆਂ ਦੇ ਸੂਟ ਜਿਹੜੇ ਪਹੁੰਚ ਜਾਣ। ਤੇ ਫੇਰ ਮਿਲਦੇ ਹਾਂ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।